ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਆ ਜੀ। ਜਿੰਨੀਆਂ ਕੁ ਆਪਾਂ ਇਸ ਘਰੋਂ ਵੀਡੀਓ ਅਪਲੋਡ ਕਰੀਦੀਆਂ, ਰੋਜ਼ ਦੂਜੇ ਜਾਂ ਤੀਜੇ ਦਿਨ ਆਪਾਂ ਇਸ ਘਰੋਂ ਅਪਲੋਡ ਕਰੀਦੀ ਹੈ ਜੀ ਵੀਡੀਓ। ਹਮੇਸ਼ਾ ਸਾਫ ਸੁਥਰੇ ਨਗ ਹੁੰਦੇ, ਜ਼ਿਆਦਾਤਰ ਮੱਝਾਂ ਹੁੰਦੀਆਂ, ਤੇ ਜੇ ਕੋਈ ਚੰਗੀ ਵਹਿੜ ਬਾਈ ਦੱਸਦਾ ਕਿ ਆਪਾਂ ਨੂੰ ਮਿਲ ਜੇ ਤਾਂ ਆਪਾਂ ਵਹਿੜ ਵੀ ਲੈ ਲਈਦੀ ਹੈ। ਅੱਜ ਵੀ ਇੱਕ ਚੰਗੀ ਵਹਿੜ ਆ, ਚੰਗੇ ਦੁੱਧ ਵਾਲੀ, ਤੇ ਇੱਕ ਵੀਰੇ ਜਿਹੜੀ ਮੋਸਟ ਡਿਮਾਂਡਡ ਚੀਜ਼ ਆ ਅੱਜ ਦੇ ਸਮੇਂ 'ਚ, ਮੀਣੀ, ਪਹਿਲਾ ਸੂਆ ਝੋਟੀ ਆ ਜੀ, ਨਗੀਨਾ ਏ ਤੇ ਬੱਚਾ ਉਦੋਂ ਵੀ ਚੰਗਾ ਮਗਰ, ਚੰਗੇ ਦੁੱਧ ਤੇ ਚੱਲੀ ਜਾਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਪ੍ਰੀਤ ਸਿੰਘ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 9876745854।
ਦੋ ਤੋਹਫੇ ਆ ਵੀਰੇ।
ਦੋ ਤੋਹਫੇ ਆ ਬਾਈ।
ਜਿਹੜਾ ਆਪਾਂ ਵੱਡੀ ਵਹਿੜ ਪਾਈ ਸੀ 21 ਕਿਲੋ ਵਾਲੀ ਬੌਲੀ ਵਾਲੀ, ਵਹਿ ਗਈ ਵੀਰੇ ਉਹ?
ਹਾਂ, ਉਹ ਪਹਿਲੇ ਫੋਨ ਤੇ ਬਾਈਆਂ ਨੇ ਲੈ ਲਈ।
ਠੀਕ ਆ, ਕਿੰਨੇ ਕੁ ਆ ਗਏ ਫੋਨ ਵੀਰੇ ਉਹਦੇ?
ਫੋਨ ਬਾਈ ਹਜੇ ਵੀ ਆਈ ਜਾਂਦੇ ਆ ਫੋਨ।
ਠੀਕ।
ਬਾਕੀ ਉਦਾਂ ਹੀ ਆਪਾਂ ਦੱਸਿਆ ਵੀਡੀਓ 'ਚ ਬਾਈ, ਚੀਜ਼ ਨੂੰ ਫੋਨ ਲਾਉਂਦਾ, ਦੂਜੀ ਅਗਲਾ ਸਕਿਪ ਕਰਨ ਦਾ YouTube ਤੋਂ।
ਚੀਜ਼ ਨੂੰ ਫੋਨ ਲਾਉਂਦੇ। ਹਾਂ, ਇਹ ਤਾਂ ਚੰਗੀ ਚੀਜ਼ ਦੇ ਹਰੇਕ ਦੇਖਣਾ ਵੀ ਪਸੰਦ ਕਰਦਾ।
ਹਾਂ, ਬਾਕੀ ਮੁੱਲ ਜਾਇਜ਼ ਹੁੰਦੇ ਆ ਬਾਈ, ਕੋਈ ਆਪਾਂ ਭਕਾਈ ਨਹੀਂ ਮਾਰਦੇ, ਪਹਿਲੇ ਦੂਜੇ ਫੋਨ ਤੇ ਸੌਦਾ ਹੋ ਜਾਂਦਾ। ਆਪਣੇ ਛੋੜ ਛੱਪੇ ਵਾਲੇ ਮੁੱਲ ਹੁੰਦੇ ਆ ਬਾਈ, ਪੂਰੇ ਜੇ ਕਰੀਦੇ ਆ।
ਠੀਕ ਆ, ਠੀਕ ਆ, ਪੂਰੇ ਜੇ ਕਰੀ ਤੇ ਆ।
ਹਾਂ,
ਪਹਿਲਾਂ ਤਾਂ ਵੀਰੇ ਮੀਨੀ ਦਾ ਸੂਆ ਕਿੰਨਵਾਂ?
ਪਹਿਲਾ ਸੂਆ ਬਾਈ, ਚਾਰ ਦੰਦ ਆ, ਦੋਨੇ ਸਿੰਗ ਹਿਲਦੇ ਆ, ਰੀਜਨਲ ਚਾਰ ਦੰਦ ਆ।
ਗਾਰੰਟੀ ਆ ਦੰਦਾਂ ਦੀ?
ਪੱਟ ਕੇ ਦਿਖਾਣੇ ਬਾਈ,
ਲਓ ਚੈੱਕ ਹੀ ਕਰਾ ਦਿੰਦੇ ਆ, ਜੇ ਚੈੱਕ ਕਰਾ ਲੇ, ਜੇ ਗਾਰੰਟੀ ਹੋਊ ਤਾਂ ਬਈ ਰਹਿਣ ਦੇ।
ਗਾਰੰਟੀ ਆ ਬਾਈ, ਛਿੱਗੀ ਹੋਈ ਝੋਟੀ ਛੱਡ ਜੇ ਆਪਣੀ।
ਠੀਕ ਆ, ਕਦੋਂ ਸੂਈ ਆ ਜੀ ਇਹ?
ਇਹਨੂੰ ਬਾਈ ਹਫਤਾ ਹੋ ਗਿਆ, ਬੱਚੇ ਨੂੰ ਦੁੱਧ ਦੁੱਧ ਬਾਹਲਾ ਛੱਡਿਆ ਮਾਲਕਾਂ ਦਾ, ਹਜੇ ਦੰਦਾਂ ਤੇ ਮਾਸ ਵੀ ਨਹੀਂ ਲੈ ਲੈ।
ਲਓ ਜੀ ਚੈੱਕ ਕਰੋ, ਜਾਣੀ ਸ਼ੌਂਕੀਆ ਬੰਦੇ ਦੀ ਰੱਖੀ ਵੀ ਸੀਗੀ।
ਹਾਂ ਬਾਈ,
ਠੀਕ ਆ, ਇੱਕ ਹਫਤਾ ਹੋ ਗਿਆ ਸੂਈ ਨੂੰ, ਜੇਰ ਕੰਪਲੀਟ ਆ ਜੀ ਇਹਦੀ?
ਜੇਰ ਦੀ ਭਾਰ ਪਿੱਛੇ ਦੀ ਗਾਰੰਟੀ ਆ ਬਾਈ।
ਜਿਹੜਾ ਹੁਣ ਆਪਾਂ ਚਵਾ ਦਾਂਗੇ,
ਇਸ ਟਾਈਮ 11 ਕਿਲੋ ਤੇ ਚੱਲ ਰਹੀ ਹੈ।
ਚਵਾ ਦਾਂਗੇ
ਹਾਂ, 11 ਕਿਲੋ ਚਵਾ ਦਾਂਗੇ, ਦੁੱਧ ਪਾਉਣਾ 12-13 ਕਿਲੋ।
ਆਪਣੇ ਘਰੇ, ਥਣਾਂ ਦੀ ਗਾਰੰਟੀ ਆ।
ਹਾਂ, ਜਦੋਂ ਥਣਾਂ ਦੀ ਬਾਹਲਾ ਚੰਗਾ ਥਣ ਲੱਗਾ ਬਾਈ ਤੇਰਾ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਮੀਣੀ ਭਾਲਦੇ ਫਿਰਦੇ ਸੀ ਤਾਂ ਬਾਈ ਮੀਣੀ ਦਾ ਆਪਾਂ ਤੋਹਫਾ ਮੰਨ ਕੇ ਆਇਓ ਜੀ। ਸੂਆ ਪਹਿਲਾ, ਮੂੰਹ ਤੋਂ 4 ਦੰਦ, ਕੱਟੀ ਨੂੰ ਇਹਨੇ ਜਨਮ ਦਿੱਤਾ, ਇੱਕ ਹਫਤਾ ਹੋ ਗਿਆ ਸੂਈ ਨੂੰ, ਤੇ ਜਿਹੜਾ ਨੈਟ ਦੁੱਧ ਤਿਆਰ ਆ ਉਹ 11 ਕਿਲੋ ਤੁਸੀਂ ਬਾਈ ਦੇ ਘਰੋਂ ਆਪਦਾ ਜੋਖ ਕੇ ਲਿਜਾ ਸਕਦੇ ਆ।
ਫੁੱਲ ਵੱਡੀ ਆ ਬਾਈ।
2 ਟਾਈਮ, 4 ਟਾਈਮ, 6 ਟਾਈਮ। ਹਜੇ ਵੀਰੇ ਝੋਟੀ ਦੰਦਾਂ 'ਚ ਆ, ਤੁਹਾਨੂੰ ਵੀ ਪਤਾ ਵੀਰੇ ਬੇਲ ਵਜਨ ਹਜੇ ਕਰਮ ਵਾਲੀ ਹੋਰ ਕਰੂਗੀ। ਹੁਣ ਤੁਸੀਂ ਹਾਈਟ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ।
ਬਾਈ ਲੰਮੀ ਵੇਖ ਲਾ ਕਿੰਨੀ ਆ ਤੇ ਉੱਚੀ ਵੇਖ ਲਾ ਬਾਈ ਕਿੰਨੀ, ਛੋਟੀ ਨਹੀਂ, ਫੁੱਲ ਵੱਡੀਆਂ ਚ ਆ ਗਈ, ਪੂਰਾ ਟੌਪ ਦਾ ਫੁੱਲ ਵੱਡਾ ਸਾਈਜ਼ ਹੀ ਆ
ਹਾਂ, ਹਵਾ ਰੋਕ ਲਈ ਵੀਰੇ, ਪਹਿਲਾਂ ਹਵਾਨੇ ਦੀ ਮੈਂ ਖੂਬਸੂਰਤੀ ਤੁਹਾਨੂੰ ਦਿਖਾਵਾਂ। HF ਵਹਿੜਾ ਵਰਗਾ ਹਵਾਨਾ, ਹਵਾਨਾ ਚੈੱਕ ਕਰੋ। ਆ ਜਿਹੜਾ ਹਵਾਨਾ ਹਰੇਕ ਮੱਝ ਦੇ ਨਹੀਂ ਹੁੰਦਾ ਵੀਰੇ, ਓਨਾ ਹੀ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਆ। ਸ਼ਕੀਨ ਝੋਟੀ ਆਪਾਂ ਕਹਿ ਸਕਦੇ ਆ।
ਬਾਈ। ਬਾਕੀ 2 ਇੰਚੀ ਪੂਛ ਹੀ ਚਿੱਟੀ ਆ।
2 ਇੰਚੀ ਪੂਛ ਚਿੱਟੀ ਆ, ਬਾਕੀ ਸਾਰੀ ਜੈਡ ਇੱਕ ਧਲਿਆਰੇ ਦਾ ਕਰਦੀ। ਕੋਈ ਗੱਲ ਨਹੀਂ ਵੀਰੇ, ਬੰਨ ਲਿਓ ਜੀ। ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ, ਬੱਚਾ ਤੁਹਾਨੂੰ ਮਿਲ ਜਾਣਾ ਜੀ ਮਗਰ ਕੱਟੀ ਜੀ।
ਕੱਟੀ ਵਾਲੀ ਚੰਗੀ ਮਗਰ।
ਇਹਦੀ ਯੈਸ ਤੇ ਨੋ ਡਿਮਾਂਡ ਵੀਰੇ।
ਮੁੱਲ ਤਾਂ ਬਾਈ ਇਹਦਾ ਭਾਵੇਂ 1.35 30 ਕਰਾ ਲਾ, 1.22 ਦੀ ਦੇਣੀ ਆ ਬਾਈ। ਠੰਡੀ ਵੇਖ ਕਿੰਨੀ ਝੋਟੀ।
1,22,000 ਦੀ ਜੀ।
ਹਾਂ, ਆਹ ਵੇਖ ਬਾਈ, ਬਾਲੀ ਨਾ ਹੈ ਕੋਈ ਨਹੀਂ
ਠੀਕ ਆ, ਸੀਲਸ ਲੱਗ ਕਰਮ ਵਾਲੀ ਪੂਰੀ ਆ ਜੀ। 1,22,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਝੋਟੀ ਨਿੰਦਣ ਯੋਗ ਆਪਾਂ ਚੀਜ਼।
ਬਾਈ। ਬਾਕੀ ਬੂੰਦ ਵੀ ਤੇਲ ਦੀ ਨਹੀਂ ਲਾਈ, ਜਾਮਣ ਵਰਗੀ ਸ਼ਾਹ ਕਾਲੀ ਝੋਟੀ ਆ।
ਠੀਕ ਆ। ਝੋਟੀ ਕੋਈ ਆ ਕੇ ਵੀਰੇ ਨਿੰਦ ਨਹੀਂ ਸਕਦਾ, ਕਿਉਂਕਿ ਸਨੱਖ ਪੁਣਾ ਬਹੁਤ ਜ਼ਿਆਦਾ ਝੋਟੀ 'ਚ ਆ। ਪਿੱਠ ਪੁੜੇ ਦੀ ਚੜਾਈ ਤੁਸੀਂ ਚੈੱਕ ਕਰ ਲਓ, ਹਵਾਨੇ ਦੀ ਫਿਟਨੈਸ ਚੈੱਕ ਕਰ ਲਓ, ਥਣਾਂ ਦਾ ਸਾਈਜ਼ ਚੈੱਕ ਕਰ ਲਓ। ਜਿਹੜੇ ਬਰੀਡਰ ਹੋਣਗੇ ਵੀਰੇ ਆਪਣੇ ਨਾਲੋਂ ਪਰਖ ਉਹਨਾਂ ਵੀਰਾਂ ਨੂੰ ਜ਼ਿਆਦਾ ਹੋਊ ਤੇ
ਬਾਈ ਦੂਜੀ ਪੀੜ੍ਹੀ 'ਚ ਕੰਮ ਚੱਲ ਪਿਆ ਆਪਣੇ, ਪਰ ਇੰਨੀ ਸਾਫ਼ ਮੀਣੀ ਝੋਟੀ ਆਪਾਂ ਪਹਿਲੀ, ਹਾਂ,
ਕਿਤੇ ਹੀ ਮਿਲਦੀ ਆ ਮੀਣੀ, ਵੈਸੇ ਵੀ ਘੱਟ ਮਿਲਦੀ ਹੈ ਹਨਾ ਬਾਈ।
ਪਹਿਲੀ ਲਈ ਆ ਜ਼ਿੰਦਗੀ 'ਚ ਬਈ ਮੀਣੀ।
ਅੱਛਾ ਜੀ, ਸਾਫ਼ ਕਰਕੇ ਲਈ ਹੈ, ਮੀਣੀ ਮਿਲਦੀ ਨਹੀਂ ਵੀਰੇ, ਦੋਨੇ ਹੈਲਦੇ ਆ।
ਹਾਂ, ਉਹ ਵੀ ਸਾਫ਼ ਕਰਕੇ ਲਈ ਆ। ਸਿੰਘ ਦੋਨੇ ਹੈਲਦੇ ਆ ਬਾਈ, ਗਰੰਟਡ ਆ।
ਲਓ ਜੀ, ਕਹਿਣ ਦੀ ਗੱਲ ਨਹੀਂ, ਪਿਓਰ ਮੀਣੀ ਚ ਆਪਾਂ ਕਹਿ ਸਕਦੇ ਆ।
ਕੱਟੀ ਦੀ ਬਾਈ ਵੇਲ ਝੋਲ ਝੂਲ ਚੈੱਕ ਕਰਾ ਲਾ।
ਹੋ ਸਕਦਾ ਬੱਚਾ ਵੀ ਮੀਨਾ ਹੀ ਨਿਕਲੇ ਹਨਾ ਬਾਈ,
ਹਾਂ ਹਾਂ, ਇਹ ਰੱਬ ਦੇ ਰੰਗ ਆ ਬਾਈ, ਮੀਣਾ ਹੀ ਲੱਗਦਾ ਬਾਈ, ਹੈਲਦੇ ਆ।
ਇਹ ਰੱਬ ਦੇ ਰੰਗ ਆ ਜੀ। ਠੀਕ ਆ, ਹੈਲਦੇ ਆ ਜੀ।
ਹਾਂ
ਠੀਕ ਆ, ਚਲੋ ਉਹ ਆਪਾਂ ਪੱਕਾ ਨਹੀਂ ਕਹਿੰਦੇ, ਪਰ ਹੋ ਸਕਦਾ ਮੀਨਾ ਬੱਚਾ ਨਿਕਲੇ ਜੀ।
ਹਾਂ,
ਜਿਹੜਾ ਵੀਰੇ 2 ਨੰਬਰ ਵਹਿੜ ਆ, ਬਿਊਟੀ ਚੈੱਕ ਕਰੋ। ਤੇ ਇੱਕ ਨਾ ਖਾਸੀਅਤ ਆ ਵਹਿੜ ਦੀ, ਜਿਹੜਾ ਹਵਾਨਾ ਨਾ ਖੁੱਚਾਂ ਚ ਲਈ ਫਿਰਦੀ ਆ ਕਰਮ ਵਾਲੀ। ਤੁਸੀਂ ਮੇਲਿਆਂ ਵਗੈਰਾ ਤੇ ਸਾਰੇ ਵੀਰ ਜਾਂਦੇ ਹੀ ਹੁੰਦੇ ਆ ਜੀ।
ਇਹ ਮੇਲਿਆਂ ਵਾਲੀ ਪ੍ਰਦਰਸ਼ਨੀ ਵੈੜ ਆ ਬਾਈ।
ਹਾਂ, ਉਹ ਚੀਜ਼ ਆ
6 ਦੰਦ ਆ, ਓਰੀਜਨਲ ਦਰਦ ਮੰਨੀ ਜਾਂਦੀ ਆ, ਸੂਪੇ ਘੰਟੇ ਨੂੰ ਸੂਪੇ ਡਾਲਿਆਂ ਤੇ ਆ।
ਡਾਲਿਆਂ ਤੇ ਹੀ ਆ। ਬਾਈ ਦੱਸਦਾ ਕਿ ਠੀਕ ਆ, ਠੀਕ ਆ, ਥੋੜਾ ਜਿਹਾ ਦਰਦ ਮੰਨੀ ਜਾਂਦੀ ਆ ਕਿਉਂਕਿ ਇਹ ਸੂ ਗਈ।
ਥੋੜਾ ਨਾ ਜੀ ਨਹੀਂ ਲਾਇਆ ਵੈੜ ਨੇ, ਹੁਣ ਠੰਡੀ ਮਿੱਠੀ ਬਹੁਤ ਆ।
ਹੋਰ ਬਾਈ ਦੱਸਦਾ ਘੰਟੇ ਨੂੰ ਸੂਪੇ, ਰਾਤ ਨੂੰ ਸੂਪੇ, ਜਦੋਂ ਕੁ ਤੱਕ ਵੀਡੀਓ ਅਪਲੋਡ ਹੋਊਗੀ ਇਹ ਸੂਪੂਗੀ ਵੀਰੇ। ਤੇ ਉਹ ਤੁਸੀਂ ਬਾਈ ਕੋਲੋਂ ਪੁੱਛ ਲਿਓ ਬਈ ਬੱਚਾ ਕੀ ਦਿੱਤਾ, ਵੱਛਾ ਦਿੱਤਾ, ਵੱਛੀ ਦਿੱਤੀ, ਕੀ ਰਿਕਾਰਡ ਆ ਵੀਰੇ ਪਹਿਲੇ ਸੂਏ ਦਾ?
ਪਹਿਲੇ ਸੂਏ ਪਿੰਡੋਂ ਲਈ ਆ ਬਾਈ, ਆਪਦੇ ਪਿੰਡੋਂ ਲਈ ਆ।
ਲੋਕਲੀ ਲਈ ਆ। ਠੀਕ ਆ,
ਬੰਦਿਆਂ ਦਾ ਘਰ ਦੱਸ ਦਾਂਗੇ, ਐਡਰੈਸ ਦੱਸ ਦਾਂਗੇ, ਜਾ ਕੇ ਪੁੱਛਿਆ ਵੀ 6 ਦੰਦ ਆ ਬਾਈ।
ਜਾ ਕੇ ਭਲਾ ਪੁੱਛਿਆ ਵਾ।
ਪਹਿਲੇ ਸੂਏ ਉਹਨਾਂ ਨੇ 24 ਕਿਲੋ ਦਾ ਰਿਕਾਰਡ ਦੱਸਿਆ।
24 ਕਿਲੋ।
ਹਾਂ, ਪਰ ਆਪਾਂ ਦੂਜੇ ਸੂਏ ਬਈ 22-23 ਕਿਲੋ ਮੰਨ ਕੇ ਲਈ ਆ।
ਹਾਂ।
ਦੁੱਧ ਤਾਂ 26-27 ਪਾਉਣਾ, ਪਰ ਆਪਾਂ ਉਹ 2 ਕਿਲੋ 3 ਕਿਲੋ ਘੱਟ ਦੱਸ ਕੇ ਦਿੰਨੇ ਆ ਬਈ। ਅੱਗੇ ਵੀ ਵੈੜ ਘੱਟ ਕੇ ਦੱਸ ਕੇ ਦਿੱਤੀ ਆ, ਮਗਰੋਂ ਆਪਾਂ ਨੂੰ ਫੋਨ ਤੇ ਲਾਂਭਾ ਨਾ ਆਵੇ, ਐ ਆਵੇ ਵੀ ਬਾਈ ਹਾਂ ਗੱਲ ਜਿਹੜੀ ਕਹੀ ਸੀ ਉਹੀ ਆ।
ਠੀਕ ਆ। ਵੇਨ ਚ ਚੈੱਕ ਕਰ ਸਕਦੇ ਹੋ ਤੁਸੀਂ ਹਵਾਨੇ ਤੇ, ਇਹ ਵੀ ਤੋੜ ਦਿਓ ਵੀਰੇ। ਸੋਹਣਾ ਥਣਾ ਦਾ ਸਾਈਜ਼ ਆ, ਕੱਦ ਵੈੱਡ ਦੀ ਵੀ ਚੰਗੀ ਆ, ਵਜਨ ਦੀ ਵੀ ਵੀਰੇ ਚੰਗੀ ਆ ਜੀ। ਪਹਿਲੇ ਸੂਏ 24 ਕਿਲੋ ਮਾਲਕਾਂ ਨੇ ਦੱਸਿਆ ਜੀ, ਪਰ ਬਾਈ ਦੱਸਦਾ ਕਿ ਆਪਾਂ ਇਸ ਵਾਰ 24 ਕਿਲੋ ਕਹਿ ਕੇ ਦੇਣਾ ਜੀ। ਉਹ ਤੁਹਾਡੀ ਸਮਝ ਆ, ਤੁਹਾਡੀ ਸੇਵਾ ਵੀਰੇ, ਕਿੰਨਾ ਤੁਸੀਂ ਚੋ ਸਕਦੇ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ, ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਆ। ਬਾਕੀ ਕਰਮ ਵਾਲੀ ਜਦੋਂ ਸੂਪ ਹੀ ਤੁਹਾਨੂੰ ਪਤਾ ਵੀਰੇ ਹਵਾਨੇ 'ਚ ਜਿਹੜੀ ਢਿੱਲ ਹੋਈ ਆ ਸਾਰੀ ਕੱਢ ਕੇ ਸੂਣੀ ਆ ਜੀ।
ਇਹ ਵੀ ਬਾਈ ਫੁੱਲ ਹੀ ਵੱਡੀ ਆ।
ਚੰਗੀ ਆ, ਤੁਸੀਂ ਬਰੀਡ ਤੇ ਕੰਮ ਕਰਨਾ, ਤੁਸੀਂ ਦੁੱਧ ਦਾ ਕੰਮ ਕਰਨਾ ਤਾਂ ਵਹਿੜ ਦੁੱਧ ਵਾਲੇ ਨਜ਼ਾਰੇ ਦੇ ਦੂ, ਕਿਉਂਕਿ ਜਿਹੜੇ ਇਹਦੇ ਅੰਗ ਆ ਜੀ ਸਾਰੇ ਦੁੱਧ ਵਾਲੇ ਆ, ਬਰੀਡ ਵਾਲੇ ਆ, ਚੰਗੀ ਸੰਭੀ ਪਲੀ ਆ। ਹੋ ਸਕਦਾ ਸੀਮਨ ਵੀ ਚੰਗਾ ਲੱਗਿਆ ਹੋਵੇ, ਰਿਕਾਰਡ ਤਾਂ ਹੈ ਨਹੀਂ ਬਾਈ ਆਪਣੇ ਕੋਲ ਕੋਈ?
ਰਿਕਾਰਡ ਬਾਈ ਪਿੰਡੋਂ ਲਈ ਆ, ਪੁੱਛ ਕੇ ਦੱਸ ਦਾਂਗੇ। ਬਾਕੀ ਬਾਈ ਪਿੰਡ ਵਾਲਾ ਡਾਕਟਰ ਬਹੁਤ ਚੰਗੇ ਟੀਕੇ ਭਰਦਾ ਆਪਣਾ।
ਠੀਕ ਆ, ਜਾਣੀ ਚੰਗੇ ਸੀ, ਹੋ ਸਕਦਾ ਚੰਗਾ ਸੀਮਨ ਲੱਗਿਆ ਹੋਵੇ, ਪਰ ਕਹਿ ਕੇ ਨਹੀਂ ਦਿੰਦੇ, ਕਿਉਂਕਿ ਜਿਹੜੇ ਵੀਰ ਨੇ ਇੰਨੀ ਚੰਗੀ ਵਹਿੜ ਸਾਂਭੀ ਆ, ਸੀਮਨ ਨਹੀਂ ਮਾੜਾ ਲਵਾਉਂਦਾ ਹੁੰਦਾ ਕੋਈ ਵੀ ਸੱਜਣ।
ਬਾਈ ਦੰਦਾਂ 'ਚ 6 ਆ।
ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
1.10 ਬਾਈ।
ਹੋ ਜੂ ਮਾੜਾ ਮੋਟਾ?
ਮਾਨਤਾਨ ਕਰਦੇ ਆ ਬਾਈ।
ਜੋੜਾ ਲੈ ਜੇ ਸੱਜਣ ਕੋਈ?
ਖੁੱਲਾ ਕਰਦੇ ਆ ਮਾਨਤਾਨ।
ਠੀਕ ਹੈ, ਜੋੜੇ ਚ ਬਾਈ ਕਹਿੰਦਾ ਖੁੱਲਾ ਮਾਨਤਾਨ ਹੋ ਜਾਊਗਾ ਜੀ। 1,10,000 ਰੁਪਿਆ ਵਹਿੜ ਦੀ ਡਿਮਾਂਡ ਆ। ਚੰਗੇ ਨਗ ਤੇ ਸਾਫ ਸੁਥਰੇ ਨਗ, ਜਿੰਨੀ ਹੈਗਾ ਆਪਾਂ ਵੀਡੀਓ ਇਸ ਘਰੋਂ ਅਪਲੋਡ ਕੀਤੀ ਆ ਤੁਹਾਨੂੰ।
ਬਾਈ ਹੋਰ ਕੋਲੇ ਹੁੰਦੀ ਬਾਈ ਇਹਦਾ ਮੁੱਲ 40 ਚੂੜੀ ਕਰਨਾ ਹੀ ਅਗਲੇ ਨੇ।
ਸਹੀ ਗੱਲ ਆ। ਵਹਿੜ ਚ ਬਰੀਕੀਆਂ, ਵੀਡੀਓ ਤੇ ਨਹੀਂ ਮੈਂ ਕਹਿ ਸਕਦਾ ਤੁਹਾਨੂੰ ਕਿਵੇਂ ਲੱਗਦੀ ਹੋਊਗੀ, ਪਰ ਆ ਕੇ ਵਹਿੜ ਚ ਬਰੀਕੀਆਂ ਚੈੱਕ ਕਰਿਓ, ਜਾਣੀ ਖੜੀ ਦੱਸੂਗੀ ਬਈ ਹਾਂ ਮੈਂ ਚੀਜ਼ ਹੈਗੀ ਆ ਕੋਈ।
ਮੋਢੇ ਤੋਂ ਤਾਂ ਟੱਪਦੀ ਵੇਖ ਬਾਈ। ਦੁੱਧ ਤਾਂ ਬਾਈ ਪਾ ਦੂਗੀ 25 26, ਪਰ 20 22 ਦੱਸ ਕੇ ਦੇਊਂਗਾ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।